T B N ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। T B N special report ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਦੋਸਤੋ, ਅੱਜ ਇੱਕ ਬਹੁਤ ਵੱਡੇ ਅਤੇ ਭਖਦੇ ਮਸਲੇ ਦੇ ਉੱਤੇ ਇਹ ਸਪੈਸ਼ਲ ਰਿਪੋਰਟ ਹੈ, ਜਿਸ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਸੁਖਬੀਰ ਬਾਦਲ ਕੀ ਸੱਚਮੁੱਚ ਦੋਸ਼ੀ ਹੈ, ਕੀ ਸੁਖਬੀਰ ਬਾਦਲ ਨੂੰ ਸਜ਼ਾ ਸਖਤ ਤੋਂ ਸਖਤ ਸੁਣਾਏ ਜਾਣ ਦੇ ਕੁਝ ਤੱਥ, ਕੁਝ ਪ੍ਰਮਾਣ, ਕੁਝ ਦਸਤਾਵੇਜ਼ ਮੌਜੂਦ ਨੇ, ਕੀ ਸੁਖਬੀਰ ਬਾਦਲ ਇਕੱਲਾ ਹੀ ਦੋਸ਼ੀ ਹੈ, ਸੁਖਬੀਰ ਬਾਦਲ ਨੇ ਉਸ ਵਕਤ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਕਿਵੇਂ ਅਪਰੋਚ ਕੀਤੀ, ਕੀ ਤਲਬ ਕੀਤਾ, ਕੀ ਉਹਨਾਂ ਨੂੰ ਹੁਕਮ ਸੁਣਾਇਆ, ਉਹ ਚਿੱਠੀ ਉਹ ਲਿਖੀ ਕਿਸ ਨੇ, ਹਿੰਦੀ ਤੋਂ ਪੰਜਾਬੀ ਵਿੱਚ ਤਰਜਮਾ ਕਿਸ ਨੇ ਕੀਤਾ, ਉਹਦੇ ਪਿੱਛੇ ਦੀ ਰਣਨੀਤੀ ਕੀ ਸੀ। ਅਸਲ ਦੇ ਵਿੱਚ ਹੁਣ ਸਜ਼ਾ ਸੁਣਾਏ ਜਾਣ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਹੋ ਰਹੇ ਨੇ। ਹਾਲਾਂਕਿ ਸਜ਼ਾ ਸੁਣਾਏ ਜਾਣ ਦਾ ਅਧਿਕਾਰ ਖੇਤਰ ਪੰਜ ਸਿੰਘ ਸਾਹਿਬਾਨਾਂ ਦੀ ਵਿਚਾਰ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਾ ਹੈ। ਹੁਣ ਦੋ ਦਸੰਬਰ ਨੂੰ ਉਹਨਾਂ ਨੇ ਇਕੱਤਰਤਾ ਸੱਦੀ ਹੋਈ ਹੈ। ਉਹਦੇ ਤੋਂ ਪਹਿਲਾਂ ਕੋਈ ਕਹਿੰਦਾ ਸਜ਼ਾ ਸਖਤ ਹੋਵੇਗੀ, ਕੋਈ ਕਹਿੰਦਾ ਰਲ ਮਿਲ ਕੇ ਸਜ਼ਾ ਸੁਣਾ ਦਿੱਤੀ ਜਾਏਗੀ। ਸਿੱਖ ਪਰੰਪਰਾਵਾਂ ਕੀ ਕਹਿੰਦੀਆਂ ਨੇ ਇਹਦਾ ਵੀ ਤੁਹਾਨੂੰ ਪਤਾ ਹੈ, ਇਹ ਸਿੰਘ ਸਾਹਿਬਾਨ ਨੂੰ ਵੀ ਪਤਾ ਹੋਣਾ ਹੈ। ਪਰ ਮਸਲਾ ਉਦੋਂ ਚਰਚਾ ਵਿੱਚ ਆਇਆ ਜਦੋਂ ਅਕਾਲੀ ਦਲ ਦੇ ਕੁਝ ਆਗੂਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਇੱਕ ਸ਼ਿਕਾਇਤ ਪੱਤਰ ਦਿੱਤਾ, ਦੋਸ਼ ਲਾਏ। ਉਹਨਾਂ ਦੋਸ਼ਾਂ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ, ਸੁਖਬੀਰ ਬਾਦਲ ਨੂੰ ਸੱਦਿਆ ਗਿਆ, ਉਹਨਾਂ ਨੇ ਸਾਰੇ ਦੇ ਸਾਰੇ ਦੋਸ਼ ਕਬੂਲ ਕਰ ਲਏ। ਕਹਿਣ ਦਾ ਭਾਵ ਜੇਕਰ ਕੋਈ ਵਿਅਕਤੀ ਜਿਸ ਦੇ ਉੱਤੇ ਦੋਸ਼ ਲੱਗੇ ਹੋਣ ਉਹ ਸਾਰੇ ਦੋਸ਼ ਕਬੂਲ ਕਰ ਲਏ ਤੇ ਸਜ਼ਾ ਤਾਂ ਫਿਰ ਬਣਦੀ ਹੈ, ਪਰ ਇਹ ਮਾਨਯੋਗ ਅਦਾਲਤ ਨੇ ਵੇਖਣਾ ਹੁੰਦਾ ਹੈ ਕਿ ਸਜ਼ਾ ਕਿਹੋ ਜਿਹੀ ਹੋਵੇ। ਹੁਣ ਤਰ੍ਹਾਂ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ। ਕੋਈ ਕਹਿੰਦਾ ਜੀ ਦਸ ਸਾਲ ਵਾਸਤੇ ਇਹਨਾਂ ਦੇ ਚੋਣ ਲੜਨ ਤੇ ਪਾਬੰਦੀ ਲਾ ਦਿੱਤੀ ਜਾਵੇ। ਕਿਸੇ ਦੀਆਂ ਤਰਕ ਦਲੀਲਾਂ ਇਹ ਵੀ ਨੇ ਕਿ ਇਹਨਾਂ ਨੂੰ ਉਮਰ ਭਰ ਵਾਸਤੇ ਇਹਨਾਂ ਤੇ ਪਾਬੰਦੀ ਲੱਗ ਜਾਣੀ ਚਾਹੀਦੀ ਹੈ। ਕੁਝ ਵੀ ਹੋਵੇ, ਇਹ ਦੋ ਤਰੀਕ ਤੋਂ ਬਾਅਦ ਸਥਿਤੀ ਸਪਸ਼ਟ ਹੋ ਜਾਏਗੀ। ਪਰ ਸੁਖਬੀਰ ਬਾਦਲ ਦੇ ਨਾਲ ਨਾਲ ਉਸ ਵਕਤ ਦੀ ਕੈਬਨਿਟ ਦੇ ਵਿੱਚ ਜਿਹੜੇ ਸਿੱਖ ਵਜ਼ੀਰ ਸੀ ਉਹ ਵੀ ਤਲਬ ਕੀਤੇ ਹੋਏ ਨੇ। ਇਹਦੇ ਨਾਲ ਤਿੰਨ ਸਿੰਘ ਸਾਹਿਬਾਨ ਤਲਬ ਕੀਤੇ ਹੋਏ ਨੇ ਤੇ ਨਾਲ ਹੀ ਉਸ ਦਿਨ ਖਾਸ ਕਰਕੇ ਐਸ ਜੀ ਪੀ ਸੀ ਦੀ ਉਸ ਵਕਤ ਦੀ ਕਾਰਜਕਾਰਨੀ, ਮੌਜੂਦਾ ਪ੍ਰਧਾਨ ਸਕੱਤਰ, ਇਹ ਸਾਰੇ ਦੇ ਸਾਰੇ ਉਸ ਦਿਨ ਆਖਿਆ ਕਿ ਮੌਜੂਦ ਰਹਿਣ। ਹੁਣ ਜਥੇਦਾਰ ਦੇ ਹੁਕਮਾਂ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਾਬਕਾ ਜਥੇਦਾਰ ਨੇ ਗਿਆਨੀ ਗੁਰਬਚਨ ਸਿੰਘ, ਉਹਨਾਂ ਦੀ ਵੀ ਪ੍ਰਤੀਕਿਰਿਆ ਸਾਹਮਣੇ ਆ ਗਈ ਹੈ। ਉਹ ਕਹਿੰਦੇ ਪੰਜ ਸਿੰਘ ਸਾਹਿਬਾਨਾਂ ਦਾ ਜਿਹੜਾ ਆਦੇਸ਼ ਹੋਇਆ ਉਹਦੇ ਮੁਤਾਬਕ ਮੈਂ ਦੋ ਦਸੰਬਰ ਨੂੰ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਜਾਵਾਂਗਾ।
ਜਾਣਾ ਵੀ ਪਵੇਗਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸੱਦਿਆ ਹੋਇਆ ਹੈ। ਗਿਆਨੀ ਗੁਰਬਚਨ ਸਿੰਘ ਨੇ ਇਹ ਕਿਹਾ ਕਿ ਲੰਬਾ ਸਮਾਂ ਮੈਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਤੌਰ ਜਥੇਦਾਰ ਸੇਵਾਵਾਂ ਦਿੰਦਾ ਰਿਹਾ, ਇਸ ਕਰਕੇ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਕੀ ਨੇ, ਮਰਿਆਦਾ ਕੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਿਵੇਂ ਕਰਨਾ ਹੈ, ਮੇਰੇ ਤੋਂ ਵੱਧ ਕੌਣ ਜਾਣਦਾ ਹੋਊ, ਭਾਵ ਮੈਂ ਭਲੀ ਭਾਂਤ ਜਾਣਦਾ। ਉਹਨਾਂ ਇੱਥੋਂ ਤੱਕ ਆਖਿਆ ਕਿ ਮੈਂ ਰੋਮ ਰੋਮ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਤੇ ਫਿਰ ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਜੇਕਰ ਪਰੰਪਰਾਵਾਂ ਦਾ ਪਤਾ ਹੈ, ਜੇਕਰ ਮਰਿਆਦਾ ਦਾ ਪਤਾ ਹੈ, ਫਿਰ ਉਹ ਮੁਆਫੀ ਕਿਵੇਂ ਦਿੱਤੀ ਗਈ? ਕਿ ਉਹ ਪਰੰਪਰਾਵਾਂ ਦੇ ਅਨੁਸਾਰ ਦਿੱਤੀ ਗਈ ਸੀ? ਕੀ ਡੇਰਾ ਮੁਖੀ ਖੁਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਾਜ਼ਰ ਹੋਇਆ ਸੀ? ਇਹ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਨੇ ਜਿਹੜੇ ਅੱਗੇ ਚੱਲ ਕੇ ਰਿਪੋਰਟ ਦੇ ਵਿੱਚ ਆਪਣੇ ਆਪ ਤੁਹਾਨੂੰ ਖੁੱਲ੍ਹਦੇ ਮਿਲਣਗੇ ਤੇ ਇਹਨਾਂ ਦੇ ਜਵਾਬ ਵੀ ਮਿਲਣਗੇ। ਪਰ ਉਹਨਾਂ ਦੇ ਕਹਿਣ ਅਨੁਸਾਰ ਉਹ ਸਿੰਘ ਸਾਹਿਬਾਨ ਦੇ ਆਦੇਸ਼ ਨੂੰ ਸਿਰ ਮੱਥੇ ਸਵੀਕਾਰ ਕਰਦੇ ਆ ਅਤੇ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਦੋ ਦਸੰਬਰ ਨੂੰ ਤੈਅ ਸਮੇਂ ਦੇ ਅਨੁਸਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਵੀ ਹੋਣਗੇ, ਆਪਣਾ ਪੱਖ ਵੀ ਰੱਖਣਗੇ ਤੇ ਜਿਹੜੀ ਵੀ ਜਾਣਕਾਰੀ ਉਹਨਾਂ ਕੋਲੋਂ ਮੰਗੀ ਜਾਊਗੀ ਉਹ ਜਾਣਕਾਰੀ ਵੀ ਦੇਣਗੇ। ਹੁਣ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਗਿਆਨੀ ਗੁਰਬਚਨ ਸਿੰਘ ਦੀ ਹੀ ਅਗਵਾਈ ਸੀ, ਭਾਵ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਵਕਤ ਜਥੇਦਾਰ ਸੀ, ਜਦੋਂ ਪੰਜ ਸਿੰਘ ਸਾਹਿਬਾਨ ਇਕੱਤਰਤਾ ਕਰਦੇ ਆ ਚੌਵੀ ਸਤੰਬਰ ਤੇ ਵੀਹ ਸੌ ਪੰਦਰਾਂ ਨੂੰ ਡੇਰਾ ਸਿਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਮੁਆਫੀ ਦੇ ਦਿੱਤੀ ਜਾਂਦੀ ਹੈ ਅਤੇ ਫਿਰ ਉਸ ਮੁਆਫੀ ਤੋਂ ਬਾਅਦ ਪੰਥ ਵਿੱਚ ਰੋਹ ਖੜਾ ਹੋ ਜਾਂਦਾ ਹੈ, ਪੰਥ ਵਿੱਚ ਰੋਹ ਖੜਾ ਹੋ ਜਾਂਦਾ ਹੈ ਤੇ ਪੰਦਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਇਸ ਰੋਹ ਤੋਂ ਬਾਅਦ ਇਹ ਮੁਆਫੀ ਵਾਪਸ ਲੈਣ ਵਾਸਤੇ ਮਜਬੂਰ ਹੋਣਾ ਪੈਂਦਾ ਹੈ। ਇਹਦਾ ਜਵਾਬ ਕੀ ਦੇਣਗੇ ਕਿ ਫੈਸਲਾ ਪਹਿਲਾਂ ਉਹਨਾਂ ਦੇ ਹੱਕ 'ਚ ਕਿਉਂ ਲਿਆ ਸੀ ਤੇ ਬਾਅਦ ਦੇ ਵਿੱਚ ਇਹ ਮੁਆਫੀ ਵਾਪਸ ਕਿਉਂ ਲਈ? ਕੀ ਕੇਸ ਚੰਗੇ ਤਰੀਕੇ ਨਾਲ ਵਿਚਾਰਿਆ ਨਹੀਂ ਸੀ? ਕੀ ਦਬਾਅ ਸੀ? ਕੀ ਕਹਿ ਦੇਣਗੇ ਕਿ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਜ਼ੋਰ ਪਾਇਆ ਸੀ ਜਾਂ ਕਿਸੇ ਨੇ ਹੋਰ ਪਾਇਆ ਸੀ? ਕਿਉਂਕਿ ਸੱਚ ਤਾਂ ਉੱਥੇ ਦੱਸਣਾ ਪਊ ਜੇ ਸੱਚਮੁੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਦੂਸਰੇ ਪਾਸੇ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਫਿਰ ਜਿਹੜੇ ਉਹ ਲੱਖਾਂ ਰੁਪਏ ਗੁਰੂ ਦੇ ਖਜ਼ਾਨੇ ਦੇ ਵਿੱਚੋਂ ਕੱਢ ਕੇ ਉਸ ਮੁਆਫੀ ਨੂੰ ਯੋਗ ਠਹਿਰਾਉਣ ਵਾਸਤੇ ਲਾਇਆ ਗਿਆ, ਉਹਦੀ ਭਰਪਾਈ ਕੌਣ ਕਰੂ? ਉਹ ਪੈਸਾ ਵਾਪਸ ਆਊਗਾ? ਕੀ ਵਿਆਜ ਸਮੇਤ ਆਊਗਾ? ਕੀ ਗਿਆਨੀ ਗੁਰਬਚਨ ਸਿੰਘ ਤੋਂ ਵਸੂਲੇ ਜਾਣਗੇ, ਐਸਜੀਪੀਸੀ ਤੋਂ ਵਸੂਲੇ ਜਾਣਗੇ? ਇਹਦਾ ਜਵਾਬ ਕੌਣ ਦੇਊਗਾ? ਕਿਉਂਕਿ ਮੁਆਫੀ ਦੇ ਕੇ ਵਾਪਸ ਲਈ ਹੋਈ ਹੈ, ਤੱਥ ਪਏ ਨੇ, ਦਸਤਾਵੇਜ਼ ਪਏ ਨੇ, ਤੁਹਾਨੂੰ ਵੀ ਪਤਾ ਹੈ। ਪਰ ਇਹਦੇ ਉੱਤੋਂ ਪਰਦਾ ਜਿਹਨੇ ਚੁੱਕਿਆ ਉਹਨਾਂ ਦੇ ਹੌਸਲੇ ਨੂੰ ਵੀ ਦਾਦ ਦੇਣੀ ਬਣਦੀ ਹੈ। ਉਹ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਗੁਰਮੁਖ ਸਿੰਘ। ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਬਹੁਤ ਵਾਇਰਲ ਹੋਈ ਸੀ ਤੇ ਉਸ ਵੀਡੀਓ ਨੇ ਇਹ ਦੋ ਦਸੰਬਰ ਤੋਂ ਪਹਿਲਾਂ ਇੱਕ ਵਾਰੀ ਫੇਰ ਤਹਿਲਕਾ ਮਚਾ ਦਿੱਤਾ ਹੈ। ਪੰਥਕ ਹਲਕਿਆਂ ਦੇ ਵਿੱਚ ਉਸ ਵੀਡੀਓ ਤੇ ਉਹਨਾਂ ਦੇ ਬਿਆਨਾਂ ਦੀ ਇੱਕ ਵਾਰੀ ਫੇਰ ਚਰਚਾ ਹੈ। ਇਹ ਵੀਡੀਓ ਹੈ ਜਿਹੜੀ ਇਹ ਸਤਾਰਾਂ ਅਪ੍ਰੈਲ ਤੇ ਵੀਹ ਸੌ ਸਤਾਰਾਂ ਦੀ ਹੈ।
ਪਰ ਇਹ ਵੀਡੀਓ ਆਪਣੇ ਆਪ ਦੇ ਵਿੱਚ ਕਈ ਨਵੇਂ ਸਵਾਲ ਅੱਜ ਵੀ ਖੜੇ ਕਰ ਰਹੀ ਹੈ ਤੇ ਉਹਨਾਂ ਦੇ ਜਵਾਬ ਮਿਲਣੇ ਚਾਹੀਦੇ ਹੈ। ਸਵਾਲ ਕੀ ਪੈਦਾ ਕਰ ਰਹੀ ਹੈ ਕਿ ਦੋ ਦਸੰਬਰ ਨੂੰ ਜਥੇਦਾਰ ਸਾਹਿਬਾਨਾਂ ਨੂੰ ਸਪਸ਼ਟੀਕਰਨ ਦੇਣ ਦੇ ਸਮੇਂ ਗਿਆਨੀ ਗੁਰਮੁਖ ਸਿੰਘ ਕੋਈ ਗੱਲ ਕਰਦੇ ਆ? ਆ ਜਿਹੜੀਆਂ ਗੱਲਾਂ ਦਾ ਉਹਨਾਂ ਨੇ ਉਸ ਵੀਡੀਓ 'ਚ ਜ਼ਿਕਰ ਕੀਤਾ ਹੋਇਆ ਸੀ ਕਿ ਇਸ ਤਰ੍ਹਾਂ ਦੀ ਗੱਲ ਕੋਈ ਹੋਰ ਨਿਕਲ ਕੇ ਸਾਹਮਣੇ ਆਉਂਦੀ ਹੈ, ਜਾਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਕਬੂਲਨਾਮਾ ਮੁੱਖ ਜਥੇਦਾਰਾਂ ਦੇ ਅੱਗੇ ਪੇਸ਼ ਕਰਦੇ ਆ, ਜਾਂ ਮੁੱਖ ਜਥੇਦਾਰ ਵੀ ਨੇ ਜਿਹੜੇ ਪੰਜ ਸਿੰਘ ਸਾਹਿਬਾਨ ਹੋਣਗੇ ਉਹਨਾਂ ਨੂੰ ਵੀ ਇਸ ਮਸਲੇ ਦਾ ਪਤਾ ਹੈ, ਵੀਡੀਓ ਦਾ ਵੀ ਪਤਾ ਹੈ। ਆਪਣੇ ਕਬੂਲਨਾਮੇ ਦੇ ਵਿੱਚ ਦੱਸਣਾ ਬਣਦਾ ਹੈ ਕਿ ਗਿਆਨੀ ਗੁਰਮੁਖ ਸਿੰਘ ਹੋਰਾਂ ਨੇ ਕੁਝ ਚੋਣਵੇਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਸੀ ਤੇ ਉਹਨਾਂ ਨੂੰ ਦੱਸਿਆ ਸੀ ਕਿ ਦੋ ਹਜ਼ਾਰ ਪੰਦਰਾਂ ਚ ਸਤੰਬਰ ਮਹੀਨਾ ਸੀ, ਜੋ ਕੁਝ ਹੋਇਆ ਉਹ ਉਹਨਾਂ ਨੇ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਉਹਦੇ ਵਿੱਚ ਦੱਸਿਆ ਸੀ ਕਿ ਮੇਰਾ ਖਿਆਲ ਇਹ ਹੈ ਕਿ ਛੇ ਜਾਂ ਸੱਤ ਮਹੀਨੇ ਦਾ ਸਮਾਂ ਅਜੇ ਬੀਤਿਆ ਹੋਣਾ ਹੈ, ਅੱਗੇ ਸਤੰਬਰ ਮਹੀਨਾ ਸ਼ੁਰੂਆਤ ਹੁੰਦੀ ਹੈ। ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਉਹਨਾਂ ਨੂੰ ਟੈਲੀਫੋਨ ਜਾਂਦਾ ਹੈ, ਕਹਿੰਦੇ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪਾਂ ਨੂੰ ਸੱਦਿਆ ਹੈ ਤੇ ਆਪਾਂ ਨੇ ਜਾਣਾ ਸੋਲਾਂ ਸਤੰਬਰ ਨੂੰ ਚੰਡੀਗੜ੍ਹ। ਸੋਲਾਂ ਸਤੰਬਰ ਨੂੰ ਚੰਡੀਗੜ੍ਹ ਸੱਦਿਆ ਪ੍ਰਕਾਸ਼ ਸਿੰਘ ਬਾਦਲ ਨੇ ਤੇ ਸੁਖਬੀਰ ਸਿੰਘ ਬਾਦਲ ਨੇ। ਤੇ ਦੱਸਣਾ ਬਣਦਾ ਕਿ ਪ੍ਰਕਾਸ਼ ਸਿੰਘ ਬਾਦਲ ਉਸ ਵਕਤ ਪੰਜਾਬ ਦੇ ਮੁੱਖ ਮੰਤਰੀ ਸੀ, ਸੁਖਬੀਰ ਸਿੰਘ ਬਾਦਲ ਪੰਜਾਬ ਦੇ ਉਪ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਵੀ ਸੀ। ਹੁਣ ਇਹ ਉਹਨਾਂ ਦੀ ਕੋਠੀ 'ਚ ਜਾਂਦੇ ਨੇ ਤੇ ਕੋਠੀ ਦੇ ਵਿੱਚ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਉਹ ਕਹਿੰਦੇ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਸਾਨੂੰ ਨਾਲ ਲਿਜਾਂਦੇ ਨੇ। ਭਾਵ ਇਸ ਉੱਥੇ ਤੱਕ ਲਿਜਾਣ ਦੇ ਸੂਤਰਧਾਰ ਗਿਆਨੀ ਗੁਰਬਚਨ ਸਿੰਘ ਜਿਹੜੇ ਉਸ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਕਹਿੰਦੇ ਜਦੋਂ ਉਸ ਕੋਠੀ ਦੇ ਵਿੱਚ ਅਸੀਂ ਜਾਂਦੇ ਹਾਂ, ਪ੍ਰਵੇਸ਼ ਕਰਦੇ ਹਾਂ, ਤਾਂ ਉਸ ਵਕਤ ਬਾਪ ਪੁੱਤ ਭਾਵ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਦੋਵੇਂ ਨਹੀਂ ਸੀ, ਸਗੋਂ ਇੱਕ ਤੀਸਰੇ ਵਿਅਕਤੀ ਵੀ ਉੱਥੇ ਮੌਜੂਦ ਸੀ। ਉੱਥੇ ਪ੍ਰਕਾਸ਼ ਸਿੰਘ ਬਾਦਲ, ਉੱਥੇ ਸੁਖਬੀਰ ਸਿੰਘ ਬਾਦਲ ਅਤੇ ਨਾਲ ਉਹਨਾਂ ਦੇ ਬੈਠੇ ਹੈ ਜਿਸ ਨੂੰ ਬਹੁਤੇ ਲੋਕ ਅਕਾਲੀ ਦਲ ਦਾ ਦਿਮਾਗ ਕਹਿੰਦੇ ਐ, ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ। ਦਲਜੀਤ ਸਿੰਘ ਚੀਮਾ ਵੀ ਨਾਲ ਬੈਠੇ ਐ। ਹੁਣ ਡਾਕਟਰ ਦਲਜੀਤ ਸਿੰਘ ਚੀਮਾ ਵੀ ਵਾਰ-ਵਾਰ ਇਹ ਕਹਿੰਦੇ ਆ ਕਿ ਇੱਕ ਮੈਂ ਨਿਮਾਣਾ ਸਿੱਖ ਹਾਂ। ਹੁਣ ਨਿਮਾਣਾ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਦੀ ਵਰਤੋਂ ਕਿਵੇਂ ਕਰਦਾ ਹੈ? ਤੁਹਾਨੂੰ ਯਾਦ ਹੋਣਾ ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ ਤੋਂ ਪਹਿਲਾਂ ਆਪਣੇ ਵਫਦ ਸਮੇਤ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ ਐ, ਆ ਕੇ ਬਾਹਰ ਇਹ ਸੰਬੋਧਨ ਕਰਦੇ ਐ, ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਅਕਾਲੀ ਦਲ ਤੇ ਚੋਣ ਲੜਨ ਤੇ ਪਾਬੰਦੀ ਲਾਤੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਉਸ ਬਿਆਨ ਦੇ ਉੱਤੇ ਸਫਾਈ ਦਿੰਦਾ ਕਿ ਬਿਲਕੁਲ ਨਹੀਂ ਲਾਈ।
ਸੁਖਬੀਰ ਬਾਦਲ ਤਨਖਾਹੀਆ ਕਰਾਰ ਦਿੱਤੇ ਹੋਏ ਨੇ, ਉਹਨਾਂ ਤੇ ਚੋਣ ਲੜਨ ਤੇ ਪਾਬੰਦੀ ਆ, ਅਕਾਲੀ ਦਲ ਚੋਣ ਲੜ ਸਕਦਾ ਹੈ। ਇਹ ਬਿਆਨ ਕੀ ਮਾਇਨੇ ਰੱਖਦੇ ਆ? ਕੀ ਸਾਨੂੰ ਫਿਰ ਅਕਾਲ ਤਖਤ ਸਾਹਿਬ ਦਾ ਕੋਈ ਭੈ ਹੈ ਜਾਂ ਡਰ ਹੈ? ਪਰ ਗਿਆਨੀ ਗੁਰਮੁਖ ਸਿੰਘ ਹੋਰੀ ਦੱਸਦੇ ਆ ਕਿ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ, ਡਾਕਟਰ ਦਲਜੀਤ ਚੀਮਾ ਇਹ ਅੰਦਰ ਬੈਠੇ ਆ। ਸਿੰਘ ਸਾਹਿਬ ਗਿਆਨੀ ਮਲ ਸਿੰਘ ਜੀ, ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਅਤੇ ਉਹ ਖੁਦ ਉਸ ਕਮਰੇ ਵਿੱਚ ਉਹਨਾਂ ਦੇ ਪਾਸ ਗਏ। ਉੱਥੇ ਜਾ ਕੇ ਫਤਿਹ ਦੀ ਸਾਂਝ ਹੋਈ, ਕੁਝ ਬਚਨ ਬਿਲਾਸ ਹੁੰਦੇ ਰਹੇ ਤੇ ਉਹਦੇ ਦਰਮਿਆਨ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਸੁਖਬੀਰ ਬਾਦਲ ਨੂੰ ਫਿਰ ਕਹਿਣਾ ਸ਼ੁਰੂ ਕਰ ਦਿੱਤਾ। ਸ਼ੁਰੂਆਤ ਗੱਲ ਦੀ ਪ੍ਰਕਾਸ਼ ਸਿੰਘ ਬਾਦਲ ਕਰਦੇ ਆ, ਉਹ ਇਸ ਜਾਣ ਤੇ ਹੈ ਨਹੀਂ। ਉਹ ਸੁਖਬੀਰ ਬਾਦਲ ਨੂੰ ਕਹਿੰਦੇ ਆ ਵੀ ਜਿਹੜੀ ਗੱਲਬਾਤ ਸ਼ੁਰੂ ਕੀਤੀ ਜਾਵੇ, ਜਿਹੜੀ ਕਰਨੀ ਆ, ਇਹਦਾ ਮਤਲਬ ਬਾਪ ਪੁੱਤ ਦੀ ਆਪਸ ਦੇ ਵਿੱਚ ਮਿਲੀ ਗੱਲ ਸੀ ਕਿ ਆਪਾਂ ਹੁਣ ਉਹ ਗੱਲਬਾਤ ਸ਼ੁਰੂ ਕਰੀਏ। ਗਿਆਨੀ ਜੀ ਦੱਸਦੇ ਆ ਕਿ ਜਦੋਂ ਗੱਲਬਾਤ ਸ਼ੁਰੂ ਹੁੰਦੀ ਹੈ ਤਾਂ ਉਸ ਵਕਤ ਇੱਕ ਹਿੰਦੀ ਦੇ ਵਿੱਚ ਲਿਖੀ ਹੋਈ ਚਿੱਠੀ ਉਹ ਸਾਨੂੰ ਪੜ੍ਹਾਈ ਗਈ ਤੇ ਉਹ ਵਾਰ-ਵਾਰ ਜ਼ਿਕਰ ਕਰਦੇ ਆ ਆਪਣੀ ਉਸ ਵੀਡੀਓ ਦੇ ਵਿੱਚ, ਉਹ ਜਿਹੜੀ ਚਿੱਠੀ ਸੀ ਉਹ ਪੱਤਰਕਾ ਸੀ, ਹਿੰਦੀ ਵਿੱਚ ਸੀ ਤੇ ਇਹ ਚਿੱਠੀ ਸਿਰਸੇ ਵਾਲੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖੀ ਹੋਈ ਦੱਸੀ ਗਈ ਕਿ ਇਹ ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖੀ ਗਈ ਹੈ। ਹੁਣ ਫੇਰ ਸਵਾਲ ਪੈਦਾ ਹੁੰਦਾ ਹੈ ਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖੀ ਗਈ ਚਿੱਠੀ ਹੈ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਜਾਣੀ ਚਾਹੀਦੀ ਸੀ। ਇਹਦੇ 'ਚ ਪ੍ਰਕਾਸ਼ ਸਿੰਘ ਬਾਦਲ, ਇਹਦੇ 'ਚ ਡਾਕਟਰ ਦਲਜੀਤ ਸਿੰਘ ਚੀਮਾ, ਇਹ ਸੁਖਬੀਰ ਸਿੰਘ ਬਾਦਲ ਦਾ ਕੀ ਰੋਲ ਹੈ ਫਿਰ? ਕੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਾਂ ਉਹਨਾਂ ਦੇ ਵੀ ਉਹ ਆਪਣੇ ਆਪ ਨੂੰ ਇਹ ਸਮਝਦੇ ਆ ਕਿ ਸਾਡੇ ਤੋਂ ਛੋਟੇ ਆ ਉਹ? ਪਰ ਉਹਨਾਂ ਵੱਲੋਂ ਜੋ ਦੱਸਿਆ ਗਿਆ, ਉਹ ਕਹਿੰਦੇ ਵੀ ਚਿੱਠੀ ਆਈ ਆ ਇਹ ਡੇਰੇ ਵਾਲੇ ਮੁਖੀ ਦੀ। ਜਦੋਂ ਉਹ ਪੱਤਰਕਾ ਕਹਿੰਦੇ ਮੈਂ ਫੜੀ ਤਾਂ ਉਹਦੇ 'ਚ ਇੱਕ ਗੱਲ ਬਹੁਤ ਸਾਫ਼ ਤੇ ਸਪਸ਼ਟ ਲਿਖੀ ਹੋਈ ਸੀ। ਉਹ ਮੈਂ ਕਹਿੰਦੇ ਜ਼ਰੂਰ ਕਹਾਂਗਾ ਕਿ ਉਸ ਸਮੇਂ ਸਾਰੇ ਸਿੰਘ ਸਾਹਿਬਾਨਾਂ ਦੇ ਮਨ ਦੇ ਵਿੱਚ ਇਹ ਖਿਆਲ ਜ਼ਰੂਰ ਸੀ ਕਿ ਇਹ ਬਹੁਤ ਤੇਜ਼ੀ ਨਾਲ ਮਸਲਾ ਹੱਲ ਕਰਵਾਉਣਾ ਲੱਗੇ ਨੇ, ਇਹ ਗੱਲ ਠੀਕ ਨਹੀਂ। ਸਾਡੇ ਵਿੱਚੋਂ ਕਹਿੰਦੇ ਤਿੰਨ ਜਾਣੇ ਸੀ ਅਸੀਂ, ਸਾਡੇ ਵਿੱਚੋਂ ਕੋਈ ਵੀ ਇਸ ਮਸਲੇ ਦਾ ਹੱਲ ਇੰਨੀ ਤੇਜ਼ੀ ਨਾਲ ਨਹੀਂ ਸੀ ਕਰਨਾ ਚਾਹੁੰਦਾ। ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਵੀ ਕਹਿੰਦੇ ਉਹਨਾਂ ਵਿੱਚ ਸੀ ਜਿਹੜੇ ਮਸਲੇ ਦਾ ਹੱਲ ਫੌਰੀ ਤੌਰ ਤੇ ਨਹੀਂ ਸੀ ਚਾਹੁੰਦੇ। ਗਿਆਨੀ ਗੁਰਬਚਨ ਸਿੰਘ ਨੇ ਕਿਹਾ ਕਿ ਪੱਤਰਕਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੋ ਤੇ ਉੱਥੇ ਫਿਰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾਵਾਂਗੇ, ਉਹਦੇ ਤੇ ਫਿਰ ਵਿਚਾਰ ਕਰਾਂਗੇ। ਦਰਅਸਲ ਵਿਧੀ ਵਿਧਾਨ ਇਹੀ ਹੈ। ਕਹਿੰਦੇ ਉਸ ਸਮੇਂ ਤੈਅ ਕੀਤਾ ਗਿਆ ਕਿ ਵਿਚਾਰ ਕਰਨ ਤੋਂ ਬਾਅਦ ਇਹ ਪੱਤਰਕਾ ਖਾਲਸਾ ਪੰਥ ਦੇ ਸਾਹਮਣੇ ਰੱਖ ਦਿਆਂਗੇ। ਪਹਿਲੀ ਮੀਟਿੰਗ ਦੇ ਵਿੱਚ ਅਸੀਂ ਇਹ ਜਿਹੜੀ ਚਿੱਠੀ ਆਈ ਹੈ ਡੇਰਾ ਮੁਖੀ ਦੀ ਅਸੀਂ ਨਸ਼ਰ ਕਰ ਦਿਆਂਗੇ।
ਉਸ ਸਮੇਂ ਇਸ ਵਿਚਾਰ ਸਿਰਫ ਇੱਥੋਂ ਤੱਕ ਹੋਈ ਕਿ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਜਾਵੇ। ਪਰ ਕਹਿੰਦੇ ਮੈਂ ਉਸ ਵਕਤ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਇਹ ਵੀ ਕਿਹਾ ਕਿ ਤੁਸੀਂ ਸਿਆਣੇ ਹੋ, ਸਾਡੇ ਬਜ਼ੁਰਗਾਂ ਦੇ ਸਮਾਨ ਹੋ ਉਮਰ ਦੇ ਲਿਹਾਜ਼ ਨਾਲ, ਪਰ ਇੱਕ ਬਚਨ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਅੱਜ ਸਾਨੂੰ ਚੰਡੀਗੜ੍ਹ ਆਪਣੀ ਸਰਕਾਰੀ ਕੋਠੀ 'ਚ ਸੱਦਿਆ ਨਾ, ਤੁਸੀਂ ਸਾਨੂੰ ਬੁਲਾਇਆ, ਤੇ ਮੈਂ ਬੜੇ ਅਦਬ ਸਤਿਕਾਰ ਨਾਲ ਕਹਿੰਦੇ ਉਹਨਾਂ ਨੂੰ ਕਿਹਾ ਕਿ ਸਾਨੂੰ ਤਾਂ ਇਹ ਐਂ ਲੱਗਦਾ ਕਿ ਜਿਵੇਂ ਤੁਸੀਂ ਸਾਨੂੰ ਤਲਬ ਕੀਤਾ ਹੋਵੇ, ਹਾਲਾਂਕਿ ਇਹ ਸਿੱਖੀ ਪਰੰਪਰਾ ਦੇ ਬਿਲਕੁਲ ਉਲਟ ਵੀ ਹੈ। ਪਰ ਗਿਆਨੀ ਗੁਰਮੁਖ ਸਿੰਘ ਕਹਿੰਦੇ ਮੈਂ ਇਹ ਬਚਨ ਕਰ ਦਿੱਤੇ, ਕਿਉਂਕਿ ਮੈਂ ਕਹਿੰਦੇ ਇਹੋ ਜਿਹਾ ਮਾਹੌਲ ਇਹ ਤੋਂ ਪਹਿਲਾਂ ਕਦੀ ਨਹੀਂ ਸੀ ਦੇਖਿਆ। ਉੱਥੇ ਜਾਣ ਤੋਂ ਪਹਿਲਾਂ ਤਾਂ ਮੈਨੂੰ ਆਮ ਹੀ ਇਹ ਲੱਗ ਸਧਾਰਨ ਜਿਹੀ ਗੱਲ ਲੱਗੀ ਸੀ ਕਿ ਚਲੋ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਇੱਕ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਨੇ, ਉਹਨਾਂ ਨੇ ਜੇ ਸੱਦਿਆ ਤਾਂ ਕੋਈ ਆਮ ਗੱਲ ਹੀ ਆ, ਕੋਈ ਗੱਲ ਨਹੀਂ, ਜਾ ਕੇ ਮਿਲੇ ਆਉਣੇ ਆ। ਹੋ ਸਕਦਾ ਗਿਆਨੀ ਗੁਰਬਚਨ ਸਿੰਘ ਨੂੰ ਪਤਾ ਵੀ ਹੋਵੇ, ਪਰ ਹੋ ਸਕਦਾ ਉਹਨਾਂ ਨੂੰ ਨਾ ਵੀ ਪਤਾ ਹੋਵੇ। ਪਰ ਕਹਿੰਦੇ ਮੈਨੂੰ ਇਹ ਗੱਲ ਆਮ ਲੱਗੀ। ਮੈਂ ਕਿਹਾ ਕਿ ਅੱਗੇ ਤੋਂ ਇਸ ਤਰ੍ਹਾਂ ਸੱਦਣ ਤੋਂ ਸੰਕੋਚ ਕਰਿਓ, ਸਾਨੂੰ ਆਪਣੀ ਸਰਕਾਰੀ ਕੋਠੀ ਵਿੱਚ ਤੁਸੀਂ ਇਸ ਤਰ੍ਹਾਂ ਨਾ ਬੁਲਾਇਓ। ਦਿਨ ਰਾਤ ਸਿੱਖ ਸੰਗਤਾਂ ਵੀ, ਹਰੇਕ ਪਾਰਟੀ ਦੇ ਵਿਅਕਤੀ ਵੀ, ਆਗੂ ਵੀ ਤਾਂ ਸਾਨੂੰ ਖੁੱਲ੍ਹੇਆਮ ਆ ਕੇ ਮਿਲ ਸਕਦੇ ਤੇ ਮਿਲਦੇ ਆ। ਜੇ ਤੁਸੀਂ ਵੀ ਸਾਨੂੰ ਉੱਥੇ ਮਿਲ ਲੈਂਦੇ ਫਿਰ ਕਿਹੜੀ ਕਹਾਣੀ ਸੀ? ਤੁਸੀਂ ਵੀ ਆ ਸਕਦੇ ਆ, ਤੁਸੀਂ ਵੀ ਮਿਲੋ, ਤੁਸੀਂ ਵੀ ਵਿਚਾਰ ਸਾਂਝੇ ਕਰ ਸਕਦੇ ਹੋ, ਖੁੱਲ੍ਹੇਆਮ ਮਿਲੋ। ਪ੍ਰਕਾਸ਼ ਸਿੰਘ ਬਾਦਲ ਤੁਹਾਨੂੰ ਪਤਾ ਹੈ ਕਿ ਉਹ ਸੁਭਾਅ ਦੇ ਮੂੰਹ ਦੇ ਮਿੱਠੇ ਬਹੁਤ ਸੀ। ਕਹਿੰਦੇ ਉਦੋਂ ਪ੍ਰਕਾਸ਼ ਸਿੰਘ ਬਾਦਲ ਨੇ ਇਹ ਗੱਲ ਆਖੀ ਕਿ ਸਿੰਘ ਸਾਹਿਬ ਜੀ ਨੇ ਬਹੁਤ ਸਿਆਣੀ ਗੱਲ ਕੀਤੀ ਆ। ਜਦੋਂ ਅਸੀਂ ਸਿੰਘ ਸਾਹਿਬ ਗਿਆਨੀ ਮੱਲ ਸਿੰਘ, ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ, ਜਦੋਂ ਕਹਿੰਦੇ ਅਸੀਂ ਵਾਪਸ ਉੱਥੋਂ ਚੱਲੇ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਦਫ਼ਤਰ ਹੈ, ਉਹ ਪਤਾ ਨਹੀਂ ਪੈਂਦੇ ਪਰ ਕਿਹੜੇ ਸੈਕਟਰ ਦੇ ਵਿੱਚ ਹੈ, ਉੱਥੇ ਜਾ ਕੇ ਅਸੀਂ ਕੁਝ ਸਮਾਂ ਰੁਕੇ। ਸਿੰਘ ਸਾਹਿਬ ਉਹਨਾਂ ਨੇ ਅੱਗੇ ਕਿਤੇ ਦੋਨਾਂ ਨੇ ਕਿਸੇ ਸਮਾਗਮ ਤੇ ਜਾਣਾ ਸੀ ਤੇ ਅਸੀਂ ਵਾਪਸ ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਅੰਮ੍ਰਿਤਸਰ ਵਾਪਸ ਆ ਗਏ। ਸ਼ਾਇਦ ਪੱਕੀ ਤਰੀਕ ਉਹਨਾਂ ਨੂੰ ਯਾਦ ਨਹੀਂ, ਉਹ ਕਹਿੰਦੇ ਸ਼ਾਇਦ ਇਹ ਸਤੰਬਰ ਦੀ ਰਾਤ ਦਾ ਸਮਾਂ ਸੀ। ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ, ਸਿੰਘ ਸਾਹਿਬ ਗਿਆਨੀ ਮੱਲ ਸਿੰਘ ਅਤੇ ਸਿੰਘ ਸਾਹਿਬ ਗਿਆਨੀ ਇਕਬਾਲ ਸਿੰਘ, ਸਾਰੇ ਸਿੰਘ ਸਾਹਿਬਾਨ ਕਹਿੰਦੇ ਮੇਰੀ ਰਿਹਾਇਸ਼ ਤੇ ਆ ਜਾਂਦੇ ਆ। ਇਹਦਾ ਮਤਲਬ ਇਹ ਤਿੰਨ ਵਿਅਕਤੀ ਕੀ ਕੋਈ ਖਾਸ ਮਕਸਦ ਅਧੀਨ ਆਉਂਦੇ ਆ? ਇਹ ਜਦੋਂ ਹੁਣ ਹੋਰ ਤੁਸੀਂ ਰਿਪੋਰਟ ਦਾ ਅਗਲਾ ਹਿੱਸਾ ਸੁਣੋਗੇ ਤੇ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਹੋਰ ਮਿਲ ਜਾਣੀ ਹੈ। ਤੁਹਾਡੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਜਿਹੜੇ ਕੁਝ ਖਿਆਲ ਉਪਜੇ ਨੇ ਸ਼ਾਇਦ ਉਹਨਾਂ ਦਾ ਜਵਾਬ ਮਿਲ ਜੇ। ਕਹਿੰਦੇ ਇਹ ਤਿੰਨੇ ਹੀ ਸਿੰਘ ਸਾਹਿਬਾਨ ਮੇਰੀ ਰਿਹਾਇਸ਼ ਤੇ ਆਉਂਦੇ ਨੇ, ਉੱਥੇ ਜਲ ਪਾਣੀ ਛਕਦੇ ਆ, ਪ੍ਰਸ਼ਾਦਾ ਪਾਣੀ ਛਕਿਆ ਛਕਾਇਆ ਜਾਂਦਾ ਹੈ, ਇੱਕ ਦੂਸਰੇ ਨਾਲ ਬਚਨ ਬਿਲਾਸ ਸ਼ੁਰੂ ਹੋ ਜਾਂਦੇ ਨੇ ਤੇ ਉਦੋਂ ਫਿਰ ਇਹ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਗੱਲਬਾਤ ਸ਼ੁਰੂ ਕਰਦੇ ਆ।
ਗੱਲਬਾਤ ਕੀ ਚਲਾਉਂਦੇ ਆ? ਉਹੀ ਸਿਰਸੇ ਵਾਲੇ ਦੀ ਚਿੱਠੀ ਉਹੀ ਚੱਲ ਪੈਂਦੀ ਹੈ। ਇਹ ਸਿਰਸੇ ਵਾਲੇ ਦੀ ਚਿੱਠੀ ਦੀ ਗੱਲਬਾਤ ਸ਼ੁਰੂ ਕਰਦੇ ਆ। ਕਹਿੰਦੇ ਵੀ ਇਹ ਸੁਣਵਾਈ ਹੋਣੀ ਕਰਨੀ ਹੈ। ਕਹਿੰਦੇ ਮੈਂ ਕਿਹਾ ਇਹ ਮਸਲਾ ਛੋਟਾ ਨਹੀਂ, ਇਹ ਬਹੁਤ ਵੱਡਾ ਪੰਥਕ ਲੈਵਲ ਦਾ ਮਸਲਾ ਹੈ, ਸਮੁੱਚੇ ਖਾਲਸਾ ਪੰਥ ਦੀ ਮਾਨਸਿਕਤਾ ਦੇ ਨਾਲ ਜੁੜਿਆ ਹੋਇਆ ਮਸਲਾ ਹੈ, ਇਹ ਸਤਿਗੁਰੂ ਕਲਗੀਧਰ ਪਾਤਸ਼ਾਹ ਦੀ ਮਾਨਸਿਕਤਾ ਦੇ ਨਾਲ ਜੁੜਿਆ ਹੋਇਆ ਮਸਲਾ ਹੈ। ਸੁਖਬੀਰ ਬਾਦਲ ਦੇ ਕਹਿੰਦੇ ਕੁਝ ਆਪਣੇ ਬਹੁਤ ਨਜ਼ਦੀਕੀ ਸੀ, ਜਿਵੇਂ ਉਹਨਾਂ ਦਾ ਪੀਏ ਹੋਵੇ ਜਾਂ ਕਈ ਹੋਰ ਵੀ ਜਿਹੜੇ ਉਹਨਾਂ ਦੇ ਨਜ਼ਦੀਕੀ ਵਿਅਕਤੀ ਸੀ, ਉਹ ਵੀ ਫੋਨ ਲੈ ਕੇ ਉੱਥੇ ਹਾਜ਼ਰ ਹੋਏ। ਜੋ ਮੈਂ ਕਹਿੰਦੇ ਉਸ ਵਕਤ ਮੰਨਦਾ ਨਹੀਂ ਸੀ, ਉਹ ਸਾਰਾ ਵੀ ਜਿਹੜਾ ਪ੍ਰੈਸ਼ਰ ਸੀ ਉਹ ਸਿਰਫ ਤੇ ਸਿਰਫ ਟੈਲੀਫੋਨ ਦੇ ਰਾਹੀਂ ਮੇਰੇ ਤੇ ਪਾਇਆ ਜਾ ਰਿਹਾ ਸੀ। ਇੱਥੋਂ ਸਵਾਲ ਦਾ ਇੱਕ ਜਵਾਬ ਮਿਲਦਾ ਕਿ ਬਾਕੀ ਦਾ ਮਤਲਬ ਤਿੰਨ ਸਿੰਘ ਸਾਹਿਬਾਨ ਮੰਨੇ ਹੋਏ ਸੀ ਕਿ ਗਿਆਨੀ ਜੀ ਖੁਦ ਗੁਰਮੁਖ ਸਿੰਘ ਹੀ ਨਹੀਂ ਸੀ ਮੰਨ ਰਹੇ। ਇਹਦਾ ਤਾਂ ਮਤਲਬ ਇਹੀ ਜੇ ਵਾਰ-ਵਾਰ ਫੋਨ ਇਹਨਾਂ ਨੂੰ ਇਹ ਫੜਾਇਆ ਜਾ ਰਿਹਾ ਹੈ, ਇਹਨਾਂ ਨਾਲ ਗੱਲ ਕਰਾਈ ਜਾ ਰਹੀ ਹੈ, ਇਹਦਾ ਮਤਲਬ ਜਿਹੜੇ ਇਹਨਾਂ ਦੀ ਰਿਹਾਇਸ਼ ਤੇ ਤਿੰਨ ਸਿੰਘ ਸਾਹਿਬਾਨ ਆਏ ਨੇ ਉਹ ਮੰਨੇ ਹੋਏ ਨੇ। ਸੁਖਬੀਰ ਬਾਦਲ ਕਹਿੰਦੇ ਕਿ ਸਿੰਘ ਸਾਹਿਬ ਤੁਸੀਂ ਦੱਸੋ ਮੰਨਦੇ ਕਿਉਂ ਨਹੀਂ, ਸਾਰੇ ਸਿੰਘ ਸਾਹਿਬ ਤਾਂ ਮੰਨੇ ਪਏ ਨੇ। ਆ ਜਵਾਬ ਅਗਲੀ ਲਾਈਨ 'ਚ ਤੁਹਾਨੂੰ ਇਹ ਵੀ ਮਿਲ ਗਿਆ ਕਿ ਤਿੰਨ ਸਿੰਘ ਸਾਹਿਬਾਨਾਂ ਦੇ ਬਾਬਤ ਉਹਨੇ ਕਹਿ ਹੀ ਦਿੱਤਾ ਕਿ ਉਹ ਮੰਨੇ ਪਏ ਆ, ਤੁਸੀਂ ਕਿਉਂ ਨਹੀਂ ਮੰਨਦੇ? ਇਹ ਸਾਰੀ ਗੱਲਬਾਤ ਕਹਿੰਦੇ ਕਾਫੀ ਦੇਰ ਇੰਜ ਚੱਲਦੀ ਰਹੀ। ਜੇ ਕਹਿੰਦੇ ਮੈਂ ਕਹਾਂ ਤਾਂ ਕੋਈ ਅਤਕਥ ਨਹੀਂ, ਇਹ ਗੱਲ ਰਾਤ ਤੱਕ ਚੱਲਦੀ ਰਹੀ। ਮੈਂ ਬੜੇ ਅਦਬ ਨਾਲ ਸਤਿਕਾਰ ਨਾਲ ਕਹਿੰਦਾ ਰਿਹਾ ਕਿ ਸੁਖਬੀਰ ਜੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋ, ਤੁਸੀਂ ਸਿੱਖ ਪਹਿਲਾਂ, ਸ਼੍ਰੋਮਣੀ ਅਕਾਲੀ ਦਲ ਦੀ ਨਾਲ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ, ਇਹ ਪੰਥ ਦੀ ਮਹਾਨ ਰਵਾਇਤ ਵੀ ਹੈ, ਤੇ ਫਿਰ ਉਹ ਪੰਥ ਦੀਆਂ ਰਵਾਇਤਾਂ, ਖਾਲਸੇ ਦੀਆਂ ਰਵਾਇਤਾਂ ਨੂੰ ਕਾਇਮ ਰੱਖਣਾ, ਸਰਕਾਰ ਭਾਵੇਂ ਤੁਹਾਡੀ ਚੱਲੇ ਜਾਂ ਨਾ ਚੱਲੇ, ਹੋ ਸਕਦਾ ਜਿਹੜਾ ਇਹ ਗੱਲ ਕਹਿੰਦੇ ਉਹਨਾਂ ਨੇ ਕਿਹਾ ਹੋਵੇ ਯਾਰ ਸਾਡੀ ਸਰਕਾਰ ਚਲਾਉਣਾ ਮਜਬੂਰੀ ਹੈ ਤੇ ਇਹ ਕੰਮ ਤੁਹਾਨੂੰ ਕਰਨਾ ਪਊ। ਕਹਿੰਦੇ ਮੈਂ ਉਹਨਾਂ ਨੂੰ ਕਿਹਾ ਕਿ ਸਰਕਾਰ ਤੁਹਾਡੀ ਚੱਲੇ ਜਾਂ ਨਾ ਚੱਲੇ, ਇਹ ਅਕਾਲੀ ਦਲ ਵਾਸਤੇ ਵੱਖਰੀ ਗੱਲ ਹੈ, ਪਰ ਰਵਾਇਤਾਂ ਨੂੰ ਕਾਇਮ ਰੱਖਣਾ ਤੁਹਾਡੇ ਵਾਸਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ, ਇਹ ਜ਼ਿੰਮੇਵਾਰੀ ਨਿਭਾਓ ਤੁਸੀਂ। ਔਰ ਜਿਸ ਦਿਨ ਮੈਂ ਇਹ ਵੀ ਕਹਿੰਦੇ ਇਹ ਗੱਲ ਆਖੀ ਉਹਨਾਂ ਨੂੰ ਕਿ ਸੁਖਬੀਰ ਜੀ ਜਦੋਂ ਸੋਲਾਂ ਸਤੰਬਰ ਦੀ ਰਾਤ ਨੂੰ ਆਪਾਂ ਸਾਰੇ ਇਕੱਠੇ ਸਾਂ, ਉਦੋਂ ਤੁਹਾਨੂੰ ਇਹ ਵੀ ਕਹਿ ਕੇ ਆਏ ਸੀ ਕਿ ਹਾਂ ਜਿਹੜਾ ਕੇਸ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪਹੁੰਚਾਓ, ਉੱਥੇ ਮੀਟਿੰਗ ਕਰਾਂਗੇ, ਖਾਲਸਾ ਪੰਥ ਦੇ ਅੱਗੇ ਸਾਰੀ ਚਿੱਠੀ ਨਸ਼ਰ ਕਰ ਦਿਆਂਗੇ, ਤੇ ਉਹਦੇ ਤੋਂ ਬਾਅਦ ਤਕਰੀਬਨ ਪੰਜ ਛੇ ਮਹੀਨੇ ਦਾ ਕਹਿੰਦੇ ਸਮਾਂ ਲੱਗ ਸਕਦਾ। ਮੈਂ ਉਹਨਾਂ ਨੂੰ ਇਹ ਗੱਲ ਫੇਰ ਦੁਹਰਾ ਦਿੱਤੀ ਕਿ ਤੁਹਾਨੂੰ ਤੁਹਾਡੀ ਸਰਕਾਰੀ ਕੋਠੀ 'ਚ ਮੈਂ ਇਹੀ ਬਚਨ ਕਰਕੇ ਆਇਆ ਸੀ, ਸਮੁੱਚੇ ਖਾਲਸਾ ਪੰਥ ਦੀਆਂ ਜਥੇਬੰਦੀਆਂ ਉਹ ਵਿਚਾਰ ਕਰਨਗੀਆਂ, ਮੀਟਿੰਗਾਂ ਵਾਰ-ਵਾਰ ਰੱਖਣਗੀਆਂ, ਕਿਉਂਕਿ ਮਸਲਾ ਕੋਈ ਛੋਟਾ ਨਹੀਂ, ਮਸਲਾ ਬਹੁਤ ਵੱਡਾ ਹੈ, ਮਸਲਾ ਸਿਰਸੇ ਵਾਲੇ ਦਾ ਹੈ ਤੇ ਨਾਲ ਗੁਰੂ ਸਾਹਿਬ ਦੀ ਬੇਅਦਬੀ ਦਾ।
ਖਾਲਸਾ ਪੰਥ ਦੇ ਨਾਲ ਇਹ ਸਾਰੀ ਵਾਰ-ਵਾਰ ਗੱਲਬਾਤ ਸਾਂਝੀ ਕਰਨੀ ਪਊ, ਮੀਟਿੰਗਾਂ ਕਰਨੀਆਂ ਪੈਣਗੀਆਂ, ਇੱਕ ਮਾਹੌਲ ਬਣੂਗਾ। ਉਹਦੇ ਦਰਮਿਆਨ ਸਮੁੱਚੇ ਖਾਲਸਾ ਪੰਥ ਦੀ ਜਦੋਂ ਇੱਕ ਭਾਵਨਾ ਹੋ ਜਾਏਗੀ, ਉਹਦੇ ਤੋਂ ਬਾਅਦ ਫਿਰ ਕੋਈ ਫੈਸਲਾ ਕੀਤਾ ਜਾ ਸਕਦਾ ਹੈ। ਔਰ ਇਹਦੇ ਵਿੱਚ ਦੱਸੋ ਕੀ ਪੰਥਕ ਕਿਹੜੀ ਰਵਾਇਤ ਨਹੀਂ ਹੈ? ਹਲੇ ਦੂਸਰੇ ਪਾਸੇ ਸਾਰੇ ਅਕਾਲੀ ਆਖੀ ਜਾਂਦੇ ਨੇ ਕਿ ਅਸੀਂ ਤਾਂ ਜੀ ਪੰਥਕ ਰਵਾਇਤਾਂ ਦੇ ਧਾਰਨੀ ਆ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਿਰ ਝੁਕਾਉਂਦੇ ਆ, ਇੱਧਰ ਸਿੰਘ ਸਾਹਿਬਾਨ ਝੁਕਾਏ ਪਏ ਨੇ। ਕਹਿੰਦੇ ਮੈਂ ਇਹ ਵੀ ਆਖਿਆ ਸੁਖਬੀਰ ਜੀ, ਤੁਹਾਡੇ ਨਾਲ ਆ ਜਿਹੜੀਆਂ ਗੱਲਾਂ ਮੈਂ ਹੁਣ ਕਰ ਰਿਹਾ ਸਾਰੀਆਂ ਹੋਈਆਂ ਸੀ, ਜਿਸ ਤਰ੍ਹਾਂ ਤੁਸੀਂ ਹੁਣ ਕਰਵਾਉਣ ਲੱਗੇ ਹੋ, ਇਹ ਸਮੁੱਚੇ ਖਾਲਸਾ ਪੰਥ ਦੀ ਭਾਵਨਾ ਦੇ ਇੱਕਦਮ ਉਲਟ ਵੀ ਹੋਊਗਾ ਤੇ ਭਾਵਨਾ ਅਕਾਲ ਤਖਤ ਸਾਹਿਬ ਤੋਂ ਉਖੜ ਜੂ ਉਹਨਾਂ ਦੀ। ਇਹ ਹਾਲਾਤ ਜਿਹੜੇ ਐ, ਇਹ ਤਖਤਾਂ ਤੋਂ ਕੌਮ ਜਿਹੜੀ ਉਹ ਬਾਗੀ ਹੋ ਸਕਦੀ ਹੈ ਜੇ ਅਸੀਂ ਇਸ ਤਰ੍ਹਾਂ ਦਾ ਕੋਈ ਫੈਸਲਾ ਤੁਹਾਡੇ ਆਖੇ ਲੱਗ ਕੇ ਸੁਣਾਤਾ। ਤੇ ਜੇਕਰ ਸਿੱਖ ਕੌਮ ਦੇ ਉੱਪਰ ਗੁਰੂ ਸਾਹਿਬ ਜੀ ਦੇ ਪਾਵਨ ਤਖਤਾਂ ਦਾ ਜ਼ਾਬਤਾ ਜਿਹੜਾ ਕੁੰਡਾ ਇੱਕ ਕਿਸਮ ਦਾ, ਜੇ ਇਹਦਾ ਪ੍ਰਭਾਵ ਹੀ ਨਾ ਰਿਹਾ, ਇਹ ਕੀਤੇ ਹੋਏ ਫੈਸਲੇ ਦਾ ਵੀ ਫਿਰ ਪ੍ਰਭਾਵ ਕੱਖ ਨਹੀਂ ਜੇ ਪੈਣ ਲੱਗਿਆ। ਕਹਿੰਦੇ ਉਹ ਵਾਰ-ਵਾਰ ਸਿਰਫ ਇੱਕੋ ਹੀ ਗੱਲ ਆਖ ਰਹੇ ਸੀ ਕਿ ਨਹੀਂ, ਇਹ ਫੈਸਲਾ ਤਾਂ ਕਰਨਾ ਪੈਣਾ ਤੁਹਾਨੂੰ। ਦਬਾਅ ਕਹਿੰਦੇ ਮੇਰੇ ਤੇ ਇੰਨਾ ਜ਼ਿਆਦਾ ਸੀ, ਸੱਚ ਜਾਣਿਓ, ਕਹਿੰਦੇ ਉਸ ਰਾਤ ਮੈਂ ਸੌਂ ਨਹੀਂ ਸਕਿਆ। ਤੇ ਨਾਲ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ, ਆਹ ਬਹੁਤ ਮਹੱਤਵਪੂਰਨ ਗੱਲ ਹੈ ਕਿ ਜੇ ਦੂਜੇ ਸਿੰਘ ਸਾਹਿਬਾਨ ਵੀ ਮੇਰੇ ਵਾਂਗੂ ਕਿਤੇ ਡਟ ਕੇ ਖੜ ਜਾਂਦੇ ਨਾ ਉਸ ਰਾਤ, ਜਿਸ ਰਾਤ ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ, ਤਾਂ ਮੈਨੂੰ ਸ਼ਾਇਦ ਇਹ ਵਾਰ-ਵਾਰ ਫਿਰ ਫੋਨ ਨਾ ਕਰਦੇ। ਕਹਿੰਦੇ ਮੈਂ ਉਹਨਾਂ ਨੂੰ ਆਖਿਆ ਵੀ ਸਿੰਘ ਸਾਹਿਬ ਜੀ ਤੁਸੀਂ ਵੱਡੇ ਹੋ, ਭਾਵ ਗਿਆਨੀ ਗੁਰਬਚਨ ਸਿੰਘ ਉਸ ਵਕਤ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਕਹਿੰਦੇ ਮੈਂ ਉਹਨਾਂ ਨੂੰ ਆਖਿਆ ਵੀ, ਵਾਰ-ਵਾਰ ਬੇਨਤੀ ਵੀ ਕੀਤੀ ਕਿ ਤੁਸੀਂ ਡਟ ਜੋ, ਜੋ ਮੈਂ ਕਹਿ ਰਿਹਾ ਤੁਸੀਂ ਵੀ ਕਹਿ ਦਿਓ। ਪਰ ਇਹ ਉਸ ਸਮੇਂ ਕਹਿੰਦੇ ਗੱਲ ਨਹੀਂ ਸੀ ਕਰ ਰਹੇ। ਫਿਰ ਮੈਨੂੰ ਫੋਨ ਫੜਾ ਦਿੱਤਾ ਜਾਂਦਾ ਤੇ ਫਿਰ ਇਹ ਵੀ ਆਖਿਆ ਕਿ ਤੁਸੀਂ ਦੋ ਕੁ ਮਹੀਨੇ ਦਾ ਸਮਾਂ ਤਾਂ ਦੇ ਦਿਓ ਸੁਖਬੀਰ ਜੀ, ਸਾਨੂੰ ਵਿਚਾਰ ਤਾਂ ਕਰ ਲੈਣ ਦਿਓ। ਦੋ ਮਹੀਨੇ ਤੋਂ ਬਾਅਦ ਇੱਕ ਮਹੀਨੇ ਦਾ ਸਮਾਂ ਦੇ ਦਿਓ, ਜਦ ਨਾ ਮੰਨੇ ਕਿ ਨਾ ਦੋ ਮਹੀਨੇ ਨਹੀਂ ਦਿੱਤੇ ਜਾ ਸਕਦੇ। ਕਹਿੰਦੇ ਫਿਰ ਮੈਂ ਕਿਹਾ ਮਹੀਨੇ ਦਾ ਸਮਾਂ ਦੇ ਦਿਓ, ਕਹਿੰਦੇ ਨਹੀਂ ਮਹੀਨਾ ਨਹੀਂ ਦਿੱਤਾ ਜਾ ਸਕਦਾ। ਕਹਿੰਦੇ ਮੈਂ ਕਿਹਾ ਪੰਦਰਾਂ ਦਿਨ ਦਾ ਸਮਾਂ ਦੇ ਦਿਓ, ਪੰਦਰਾਂ ਦਿਨ ਦਾ ਸਮਾਂ ਦੇ ਦਿਓ। ਇੱਥੋਂ ਤੱਕ ਵੀ ਅਸੀਂ ਉਹਨਾਂ ਨੂੰ ਰਾਤ ਭਰ ਸਮਝਾਉਂਦੇ ਰਹੇ। ਉਹਨਾਂ ਦੇ ਪੀਏ ਤੇ ਕੁਝ ਹੋਰ ਲੋਕ ਵੀ ਉੱਥੇ ਸੀ ਜਿਹੜੇ ਉਹ ਆਪਣੇ ਟੈਲੀਫੋਨ ਦੇ ਉੱਤੇ ਇਹ ਲਗਾਤਾਰ ਦਬਾਅ ਬਣਾ ਰਹੇ ਸੀ।
ਮੈਂ ਕਹਿੰਦੇ ਉਹਨਾਂ ਹਾਲਾਤਾਂ ਦੇ ਵਿੱਚ ਉਸ ਵਕਤ ਫਸਿਆ ਹੋਇਆ ਸੀ, ਨਾ ਉਧਰ ਹੋ ਸਕਦਾ ਸੀ ਨਾ ਇੱਧਰ ਹੋ ਸਕਦਾ ਸੀ। ਸਮੁੱਚਾ ਖਾਲਸਾ ਪੰਥ ਇਸ ਭਾਵਨਾ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਰਿਹਾ ਹੈ ਕਿ ਉਸ ਸਮੇਂ ਨਾ ਉਧਰ ਤੇ ਨਾ ਉਧਰ ਹੋਇਆ ਜਾ ਸਕਦਾ ਸੀ। ਇੰਨਾ ਦਬਾਅ ਸੀ, ਮੈਂ ਉਸ ਦਬਾਅ ਦੇ ਵਿੱਚ ਉਸ ਵਕਤ ਫਸਿਆ ਹੋਇਆ ਸੀ। ਚਲੋ ਕਹਿੰਦੇ ਉਸ ਸਮੇਂ ਸ਼ਾਇਦ ਇਹ ਚੌਵੀ ਸਤੰਬਰ ਸੀ, ਸ਼ਾਇਦ ਇਹ ਮੀਟਿੰਗ ਤੈਅ ਹੋਈ ਸੀ। ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਮੀਟਿੰਗ ਦੇ ਅੱਗੇ ਪਾਉਣ ਵਾਸਤੇ ਬਹੁਤ ਜ਼ੋਰ ਲਗਾਏ ਗਏ, ਪਰੰਤੂ ਉਹਨਾਂ ਨੇ ਮੀਟਿੰਗ ਅੱਗੇ ਪਾਉਣ ਨਾ ਦਿੱਤੀ। ਮੈਂ ਕਹਿੰਦੇ ਜ਼ੋਰ ਲਾਇਆ ਕਿ ਮੀਟਿੰਗ ਹੀ ਅੱਗੇ ਪਾ ਦਿਓ, ਪਰ ਨਾ ਹੋਇਆ। ਇਹਦੇ ਤੋਂ ਬਾਅਦ ਜਿਹੜੀ ਪੰਜਾਬੀ ਵਿੱਚ ਲਿਖੀ ਹੋਈ ਚਿੱਠੀ ਆਈ, ਉਹਦੇ ਉੱਪਰ ਉਹ ਨਖੱਟੂ ਸ਼ਬਦ ਵਰਤਦੇ ਆ। ਉਹ ਚਿੱਠੀ ਕਿਹਨੇ ਲਿਖੀ ਸੀ? ਸ਼ਾਇਦ ਤੁਹਾਨੂੰ ਯਾਦ ਹੋਣਾ ਹੈ ਕਿ ਇੱਕ ਡੇਰੇਦਾਰ, ਉਹਨਾਂ ਦਾ ਕਾਫੀ ਨਜ਼ਦੀਕੀ ਵਿਅਕਤੀ ਜਿਹੜਾ ਕਾਫੀ ਸਮੇਂ ਤੋਂ ਭਗੌੜਾ ਸੀ, ਬੀਤੇ ਕੁਝ ਮਹੀਨੇ ਪਹਿਲਾਂ ਉਹਦੀ ਗ੍ਰਿਫਤਾਰੀ ਹੋਈ ਸੀ। ਉਹ ਗੱਲ ਇੱਥੇ ਬਹੁਤ ਲਾਜ਼ਮੀ ਦੱਸਣੀ ਬਣਦੀ ਹੈ। ਉਹਨੇ ਜ਼ਿਕਰ ਕੀਤਾ ਸੀ ਕਿ ਮੈਨੂੰ ਦਿੱਲੀ ਸੱਦਿਆ ਗਿਆ, ਜਦੋਂ ਮੈਂ ਦਿੱਲੀ ਗਿਆ ਤੇ ਉੱਥੇ ਕੁਝ ਪ੍ਰੇਮੀ, ਉੱਥੇ ਗੁਰਮੀਤ ਰਾਮ ਰਹੀਮ, ਉੱਥੇ ਹਨੀਪ੍ਰੀਤ ਬੈਠੇ ਸੀ। ਉੱਥੇ ਗੱਲ ਚੱਲ ਰਹੀ ਸੀ ਭਾਈ ਹਰਜਿੰਦਰ ਸਿੰਘ ਮਾਝੀ ਦੀ ਕਿ ਉਹਨੇ ਆਪਣੀ ਇੱਕ ਕਥਾ ਕਰਦਿਆਂ ਕਰਦਿਆਂ ਇਸ ਤਰ੍ਹਾਂ ਦੀਆਂ ਲਾਹਣਤਾਂ ਪਾਈਆਂ ਕਿ ਕੁਝ ਲੋਕਾਂ ਨੇ ਜਿਨ੍ਹਾਂ ਨੇ ਜਾਮੇ ਇੰਸਾ ਲਿਆ ਹੋਇਆ ਸੀ, ਉਹ ਕੱਢ ਕੇ ਉਹਨਾਂ ਦੇ ਤਵੀਜ਼ ਵਗਾ ਕੇ ਮਾਰੇ, ਬੇਅਦਬੀ ਹੋਈ। ਹਨੀਪ੍ਰੀਤ ਨੇ ਆਖਿਆ ਕਿ ਉਹਨਾਂ ਨੇ ਸਾਡੇ ਗੁਰੂ ਦੀ ਬੇਅਦਬੀ ਕੀਤੀ ਹੈ, ਤੁਸੀਂ ਉਹਨਾਂ ਨਾਲ ਵੀ ਇੰਝ ਹੀ ਕਰੋ। ਤੇ ਫਿਰ ਕਹਿੰਦੇ ਗੁਰਮੀਤ ਰਾਮ ਰਹੀਮ ਨੇ ਕਿਹਾ ਕਿ ਜੋ ਹਨੀਪ੍ਰੀਤ ਕਹਿੰਦੀ ਆ ਉਹ ਕੀਤਾ ਜਾਵੇ। ਤੇ ਹੁਣ ਇਹ ਜ਼ਿਕਰ ਕਰਦੇ ਆ ਗਿਆਨੀ ਜੀ, ਕਹਿੰਦੇ ਉਸ ਨਖੱਟੂ ਸਰਸੇ ਵਾਲੇ ਦੇ ਸਾਈਨ ਕੀਤੇ ਹੋਏ ਸੀ, ਪਰ ਦੱਸਿਆ ਜਾਂਦਾ ਹੈ ਉਸ ਵਿਅਕਤੀ ਨੇ ਦੱਸਿਆ ਕਿ ਉਹ ਚਿੱਠੀ ਪੰਜਾਬੀ ਦੇ ਵਿੱਚ ਲਿਖੀ ਡਾਕਟਰ ਦਲਜੀਤ ਸਿੰਘ ਚੀਮਾ ਨੇ। ਤੇ ਉਸ ਚਿੱਠੀ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਕੌਣ ਆਇਆ? ਕਹਿੰਦੇ ਇਹਦੇ ਲਈ ਮੈਨੂੰ ਕੁਝ ਨਹੀਂ ਪਤਾ, ਇਹ ਗੱਲ ਦਾ ਪਤਾ ਨਹੀਂ। ਪਹਿਲੀ ਗੱਲ ਜੋ ਮੈਂ ਅੱਖੀਂ ਦੇਖੀ ਆ ਕਹਿੰਦੇ ਉਹ ਦੱਸ ਰਿਹਾ। ਇਹ ਤਾਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੱਸ ਸਕਣੇ ਆ ਕਿ ਇਹ ਚਿੱਠੀ ਉਹਨਾਂ ਨੂੰ ਦਫ਼ਤਰ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੌਣ ਦੇ ਕੇ ਗਿਆ, ਮੈਨੂੰ ਕਹਿੰਦੇ ਇਹਦਾ ਨਹੀਂ ਪਤਾ। ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਬਾਈ ਸਤੰਬਰ ਨੂੰ ਅਕਸ਼ੇ ਕੁਮਾਰ ਦੀ ਕੋਠੀ ਦੇ ਵਿੱਚ ਸਿੰਘ ਸਾਹਿਬ ਜਹਾਜ਼ ਉੱਪਰ ਗਏ ਨੇ। ਹੁਣ ਇੱਥੇ ਫੇਰ ਟਿੱਪਣੀ ਕਰਨੀ ਬਣਦੀ ਹੈ। ਅਸਲ ਦੇ ਵਿੱਚ ਖਬਰਾਂ ਇਹ ਸੀ ਕਿ ਸਰਸੇ ਵਾਲੇ ਨੂੰ ਸੁਖਬੀਰ ਬਾਦਲ ਨੇ ਇੱਥੋਂ ਤੱਕ ਆਖਿਆ ਕਿ ਤੁਹਾਨੂੰ ਚਾਰਟਰਡ ਜਹਾਜ਼ ਭੇਜਿਆ ਜਾਊਗਾ, ਤੁਸੀਂ ਅਕਾਲ ਤਖਤ ਸਾਹਿਬ ਤੇ ਆਓ ਤੇ ਤੁਹਾਨੂੰ ਕੁਝ ਨਹੀਂ ਆਖਿਆ ਜਾਂਦਾ, ਤੁਹਾਡੀ ਸਿਕਿਉਰਿਟੀ ਦਾ ਮੁਕੰਮਲ ਪ੍ਰਬੰਧ ਕੀਤਾ ਜਾਊ। ਕਹਿੰਦਾ ਨਾ ਮੈਂ ਜਾਣਾ ਹੈ, ਨਾ ਮੈਂ ਜਿਸ ਤਰੀਕੇ ਨਾਲ ਤੁਸੀਂ ਮੁਆਫੀ ਮੰਗਣ ਦੀ ਗੱਲ ਕਰਦੇ ਹੋ, ਉਹ ਜਦੋਂ ਕਹਿੰਦੇ ਚਿੱਠੀ ਦੇ ਵਿੱਚ ਖਿਮਾ ਜਾਚਨਾ ਸ਼ਬਦ ਪਾ ਦਿੱਤਾ ਗਿਆ, ਉਹ ਖਿਮਾ ਜਾਚਨਾ ਸ਼ਬਦ ਤੋਂ ਵੀ ਭੜਕ ਉੱਠਿਆ ਸੀ। ਪਰ ਉਹਨੂੰ ਦੱਸਿਆ ਗਿਆ ਕਿ ਸਿੱਖ ਪਰੰਪਰਾਵਾਂ ਦੇ ਵਿੱਚ ਇਹ ਸ਼ਬਦ ਦੀ ਵਰਤੋਂ ਕਰਨੀ ਪਏਗੀ ਜੇਕਰ ਮੁਆਫੀ ਚਾਹੁੰਦੇ ਹੋ। ਗਿਆਨੀ ਜੀ ਦੱਸਦੇ ਆ ਕਿ ਸਿੰਘ ਸਾਹਿਬ ਜਹਾਜ਼ ਤੇ ਉੱਥੇ ਗਏ ਤੇ ਉੱਥੇ ਸੁਖਬੀਰ ਬਾਦਲ, ਅਕਸ਼ੇ ਕੁਮਾਰ ਅਤੇ ਸਰਸੇ ਵਾਲਾ ਨਖੱਟੂ ਸੀ। ਉਹਦੇ ਪਾਸੋਂ ਸਿੰਘ ਸਾਹਿਬ ਚਿੱਠੀ ਲੈ ਕੇ ਆਏ। ਇਹ ਕਹਿੰਦੇ ਬਹੁਤ ਕੂੜ ਪ੍ਰਚਾਰ ਹੋਇਆ ਔਰ ਸਾਰੇ ਖਾਲਸਾ ਪੰਥ ਦੇ ਵਿੱਚ ਇੰਨਾ ਰੋਸ ਫੈਲ ਗਿਆ, ਉਸ ਸਮੇਂ ਮੁੜ ਕੇ ਕੋਈ ਗੱਲਬਾਤ ਕਿਸੇ ਦੀ ਸੁਣਨ ਵਾਸਤੇ ਤਿਆਰ ਨਹੀਂ ਸੀ। ਹਰ ਸਮੇਂ ਇੱਕੋ ਹੀ ਗੱਲ ਹੋ ਰਹੀ ਸੀ, ਬਿਨਾਂ ਮੰਗੀ ਮੁਆਫੀ ਦਿੱਤੀ ਹੈ। ਦਬਾਅ 'ਚ ਚਾਹੇ ਸੁਖਬੀਰ ਬਾਦਲ ਦਾ ਕਿੰਨਾ ਵੀ ਸੀ, ਸਾਡੇ ਉੱਪਰ ਕਹਿੰਦੇ ਸੀ, ਪਰ ਅਸੀਂ ਫਿਰ ਵੀ ਉਸ ਪੱਤਰ ਨੂੰ ਅਜੇ ਪ੍ਰਵਾਨ ਹੀ ਕੀਤਾ ਸੀ। ਇਹਦੇ ਤੋਂ ਬਾਅਦ ਸਮੁੱਚੇ ਖਾਲਸਾ ਪੰਥ ਦੇ ਵਿੱਚ ਤਣਾਅ ਫੈਲ ਗਿਆ, ਲੋਕ ਖਿਲਾਫ ਬੋਲਣਾ ਸ਼ੁਰੂ ਕਰ ਦੇਣ ਲੱਗੇ। ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨ ਸਮੁੱਚੇ ਖਾਲਸਾ ਪੰਥ ਦੇ ਵਿੱਚ ਪ੍ਰਭਾਵਹੀਣ ਹੋ ਕੇ ਰਹਿ ਗਏ ਤੇ ਹੁਣ ਉਹਦੇ ਤੋਂ ਬਾਅਦ ਸਥਿਤੀ ਅੱਜ ਦੀ ਉਤਪੰਨ ਹੋਈ ਹੈ। ਇਹ ਵੀਡੀਓ ਇੱਕ ਵਾਰੀ ਫੇਰ ਚਰਚਾ 'ਚ ਹੈ। ਦੂਸਰੇ ਪਾਸੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਵਡਾਲਾ ਜੀ, ਬੀਬੀ ਜਗੀਰ ਕੌਰ ਜੀ, ਸੁਰਜੀਤ ਸਿੰਘ ਰਖੜਾ ਜੀ, ਚਰਨਜੀਤ ਬਰਾੜ, ਸਿਕੰਦਰ ਸਿੰਘ ਮਲੂਕਾ, ਕਿੰਨਿਆਂ ਕੁ ਦਾ ਜ਼ਿਕਰ ਕਰਾਂ, ਜਾਂ ਜਿਹੜੇ ਉਸ ਵਕਤ ਅਕਾਲੀ ਦਲ ਦੀ ਕੋਰ ਕਮੇਟੀ ਵਿੱਚ ਸੀ ਜਾਂ ਉਸ ਵਕਤ ਦੀ ਕੈਬਨਿਟ ਦੇ ਵਿੱਚ ਸੀ, ਉਹ ਸਾਰੇ ਪੱਲੇ ਝਾੜ ਰਹੇ ਨੇ। ਉਹ ਕਹਿੰਦੇ ਸਾਡਾ ਕੋਈ ਫੈਸਲਾ ਨਹੀਂ ਸੀ ਹੁੰਦਾ, ਫੈਸਲਾ ਸਾਨੂੰ ਸੁਣਾਇਆ ਜਾਂਦਾ ਸੀ, ਸਾਨੂੰ ਦੱਸਿਆ ਜਾਂਦਾ ਸੀ। ਹੁਣ ਦੇਖਦੇ ਹਾਂ ਕਿ ਉਹਨਾਂ ਦਾ ਇਹ ਸਪਸ਼ਟੀਕਰਨ, ਇਹ ਬਿਆਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਖੜਦੇ ਆ, ਟਿਕਦੇ ਆ ਜਾਂ ਨਹੀਂ ਟਿਕਦੇ। ਪਰ ਆਹ ਜਿਹੜੀਆਂ ਗੱਲਾਂ ਗਿਆਨੀ ਗੁਰਮੁਖ ਸਿੰਘ ਹੋਰਾਂ ਨੇ ਆਖੀਆਂ ਹੋਈਆਂ ਨੇ, ਇਹਨਾਂ ਦਾ ਜਵਾਬ ਗਿਆਨੀ ਗੁਰਬਚਨ ਸਿੰਘ ਕੀ ਦੇਣਗੇ? ਕੀ ਜੋ ਗਿਆਨੀ ਜੀ ਆਖ ਰਹੇ ਨੇ ਉਹ ਗਿਆਨੀ ਗੁਰਬਚਨ ਸਿੰਘ ਆਖ ਦੇਣਗੇ? ਜੇ ਗੱਲਾਂ ਉਹਨਾਂ ਨੇ ਇੰਨ ਬਿੰਨ ਆਖ ਦਿੱਤੀਆਂ ਤਾਂ ਫਿਰ ਸੁਖਬੀਰ ਨੂੰ ਬਚਾਉਣਾ ਤੇ ਉਹਨਾਂ ਦਾ ਬਚਣਾ ਬਹੁਤ ਮੁਸ਼ਕਲ ਹੋ ਸਕਦਾ ਹੈ। ਉਮੀਦ ਹੈ ਤੁਹਾਨੂੰ ਰਿਪੋਰਟ ਚੰਗੀ ਲੱਗੀ ਹੋਏਗੀ। ਆਪਣੀ ਕੀਮਤੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਤੁਹਾਡੇ ਸੁਝਾਵਾਂ ਦਾ ਇੰਤਜ਼ਾਰ ਰਹੇਗਾ ਅਤੇ ਫੈਸਲੇ ਦੀ ਵੀ ਉਡੀਕ ਰਹੇਗੀ। ਇਹ ਸੀ ਕੁੱਲ ਮਿਲਾ ਕੇ ਆਪਣੀ ਸਪੈਸ਼ਲ ਰਿਪੋਰਟ। ਜੇ ਚੰਗੀ ਲੱਗੀ ਹੈ ਅੱਗੇ ਸ਼ੇਅਰ ਜ਼ਰੂਰ ਕਰ ਦੇਣੀ, ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗਾ। ਸਮਾਂ ਸਮਾਪਤ ਹੈ, ਜਾਣ ਤੋਂ ਪਹਿਲਾਂ ਕਹਾਂਗਾ ਜ਼ਿੰਦਗੀ ਜਿੰਦਾਦਰੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।